ਬਹੁਤ ਹੀ ਭਾਵੁਕ ਦਿਨ ਹੈ ਮੈਂ ਮੇਰੇ ਪਰਿਵਾਰ ਨਾਲ ਰਾਮ ਲੱਲਾ ਦੇ ਦਰਸ਼ਨ ਕਰਨ ਲਈ ਆਇਆ ਸੀਗਾ ਉੱਥੇ ਮੇਰਾ ਮਨ ਦੇਖ ਕੇ ਰਾਮ ਲੱਲਾ ਨੂੰ ਬਹੁਤ ਹੀ ਵਿਚਲਿਤ ਹੋ ਗਿਆ ਸੀਗਾ ਵੀ ਮੇਰੇ ਰਾਮ ਲੱਲਾ ਟੈਂਟ 'ਚ ਬੈਠੇ ਆ।
ਜੀ। ਜੀ।
ਉਦੋਂ ਹੀ ਮਨ ਦੇ ਵਿੱਚ ਨਿਰਣੈ ਕਰ ਲਿਆ ਸੀਗਾ ਵੀ ਅੱਜ ਤੋਂ ਜਦੋਂ ਤੱਕ ਮੰਦਿਰ ਬਣੂਗਾ, ਫੈਸਲਾ ਆਊਗਾ, ਉਦੋਂ ਤੱਕ ਰਾਮ ਰਾਮ ਲਿਖੀ ਜਾਵਾਂਗੇ। ਉਦੋਂ ਤੱਕ ਮੇਰੇ 25 ਰਾਮ, ਮੇਰੇ 25 ਰਾਮ, ਮੇਰੇ ਰਾਮ ਲੱਲਾ ਨੇ ਮੇਰੇ ਪੂਰੇ ਕਰਵਾਤੇ। ਦੀਵਾਲੀ ਸਾਲ ਵਿੱਚ ਇੱਕ ਵਾਰੀ ਆਉਂਦੀ ਹੈ, ਕੁੰਭ 12 ਸਾਲਾਂ ਵਿੱਚ ਆਉਂਦਾ ਹੈ। ਇਹ ਸਾਡੇ ਸਨਾਤਨ ਵਾਸਤੇ ਸਾਰੀ ਉਮਰ ਦਾ ਇੱਕੋ ਹੀ ਦਿਨ ਬਣ ਗਿਆ ਹੈ। ਕਾਲਾ ਯੁੱਗ ਸੀਗਾ, ਭਗਵਾਨ ਦੇ ਵਸਤਰ ਫਟੇ ਹੁੰਦੇ ਸੀਗੇ। ਵਸਤਰ ਬਦਲਣ ਵਾਸਤੇ ਕਿਹਦੇ ਕਿਹਦੇ ਕੋਲ ਪਰਮਿਸ਼ਨ ਲੈਣੀ ਪੈਂਦੀ ਸੀਗੀ। ਸਿਰਫ ਭਗਵਾਨ ਦੇ ਵਸਤਰ ਬਦਲਣ ਵਾਸਤੇ ਹੀ ਮੇਰੇ ਭਗਵਾਨ ਭੁੱਖੇ ਪਿਆਸੇ ਬੈਠੇ ਰਹਿੰਦੇ ਸੀਗੇ। ਉਹ ਕਾਲਾ ਦੌਰ ਭਗਵਾਨ ਨੇ ਦੇਖਿਆ ਤੇ ਉਹ ਜੋ ਸਾਡੇ ਭਗਤਾਂ ਨੇ, ਰਾਮ ਭਗਤਾਂ ਨੇ ਸੰਘਰਸ਼ ਕਰਕੇ ਜੋ ਅੱਜ ਇਹ ਸਵਰਨਮ ਯੁੱਗ ਆਇਆ ਹੈ, ਦੇਸ਼ ਦੇ ਵਿੱਚ ਰਾਮ ਰਾਜ ਆਇਆ ਹੈ।
ਤੁਸੀਂ ਵੇਖ ਰਹੇ ਹੋ jagbani ਤੇ ਮੈਂ ਹਾਂ ਦਿਲਸ਼ੇਰ। ਇਸ ਵੇਲੇ ਅਸੀਂ ਮੌਜੂਦ ਹਾਂ ਅਯੋਧਿਆ ਦੇ ਸਰਯੂ ਤੱਟ ਦੇ ਉੱਤੇ। ਇੱਕ ਪਾਸੇ ਸਰਯੂ ਦੀ ਨਦੀ ਵਹਿ ਰਹੀ ਹੈ ਜੋ ਰਾਮ ਨਾਮ ਦੇ ਵਿੱਚ ਭਗਤਾਂ ਨੂੰ ਡੁਬੋ ਰਹੀ ਹੈ ਜਾਂ ਕਹਿ ਸਕਦੇ ਰਾਮ ਦੇ ਰੰਗ ਚ ਰੰਗ ਰਹੀ ਹੈ, ਪਰ ਇੱਥੇ ਰਾਮ ਨਾਮ ਲਿਖ ਕੇ 25 ਲੱਖ ਵਾਰ, 25 ਲੱਖ ਵਾਰ ਰਾਮ ਨਾਮ ਦੀਆਂ ਲਿਖੇ ਹੋਏ ਕਹਿ ਸਕਦੇ ਹੋ ਨਾਮ ਹੈ, ਉਹਨਾਂ ਨੂੰ ਲੈ ਕੇ ਇੱਥੇ ਪਹੁੰਚੇ ਨੇ ਪੰਜਾਬ ਤੋਂ ਦੋ ਲੋਕ। ਇਹਨਾਂ ਤੋਂ ਪਹਿਲਾਂ ਜਾਣਦੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਤੁਸੀਂ ਕਿੱਥੋਂ ਆਏ? ਪਹਿਲਾਂ ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਪੰਜਾਬ ਦੇ ਜੈਤੋ ਮੰਡੀ, ਡਿਸਟ੍ਰਿਕਟ ਫਰੀਦਕੋਟ ਤੋਂ ਆਏ ਹਾਂ।
ਜੀ।
ਮੈਂ ਪੰਕਜ ਸਿੰਗਲਾ, ਨਮੋ ਜਨ ਸੁਰੱਖਿਆ ਦਾ ਜ਼ਿਲ੍ਹਾ ਅਧਿਅਕਸ਼ ਹਾਂ ਜੀ।
ਜੀ, ਤੁਸੀਂ?
ਅਸੀਂ ਵੀ ਜੈਤੋ ਮੰਡੀ ਤੋਂ ਆਏ ਹਾਂ, ਡਿਸਟ੍ਰਿਕਟ ਫਰੀਦਕੋਟ। ਅਸੀਂ ਵੀ ਨਮੋ ਜਨ ਸੁਰੱਖਿਆ ਫਰੀਦਕੋਟ ਦੇ ਜ਼ਿਲ੍ਹਾ ਅਧਿਕਾਰੀ ਹਾਂ।
ਜੀ, ਤੁਹਾਡਾ ਨਾਮ ਕੀ ਹੈ ਜੀ?
ਹਾਂਜੀ, ਦਿਨੇਸ਼ ਸ਼ਰਮਾ ਜੀ।
ਤੇ ਸ਼ਰਮਾ ਜੀ, ਜੋ ਤੁਸੀਂ ਅੱਜ ਲੈ ਕੇ ਆਏ ਹੋ 25 ਲੱਖ ਵਾਰ ਰਾਮ ਨਾਮ ਲਿਖਿਆ ਹੋਇਆ ਹੈ, ਇਹ ਕਦੋਂ ਮਨ ਦੇ ਵਿੱਚ ਆਇਆ ਸੀ ਕਿ 25 ਵਾਰ ਰਾਮ ਨਾਮ ਲਿਖਣਾ ਹੈ, 25 ਲੱਖ ਵਾਰ, ਤੇ ਫਿਰ ਇੱਥੇ ਅਯੋਧਿਆ ਲੈ ਕੇ ਆਉਣਾ?
ਅੱਜ ਸਾਡੇ ਵਾਸਤੇ ਬਹੁਤ ਹੀ ਭਾਵੁਕ ਦਿਨ ਹੈ ਮੈਂ ਮੇਰੇ ਪਰਿਵਾਰ ਨਾਲ ਰਾਮ ਲੱਲਾ ਦੇ ਦਰਸ਼ਨ ਕਰਨ ਲਈ ਆਇਆ ਸੀਗਾ।
ਜੀ। ਜੀ।
ਉੱਥੇ ਮੇਰਾ ਮਨ ਦੇਖ ਕੇ ਰਾਮ ਲੱਲਾ ਨੂੰ ਬਹੁਤ ਹੀ ਵਿਚਲਿਤ ਹੋ ਗਿਆ ਸੀਗਾ ਵੀ ਮੇਰੇ ਰਾਮ ਲੱਲਾ ਟੈਂਟ 'ਚ ਬੈਠੇ ਆ, ਮੇਰੇ ਰਾਮ ਲੱਲਾ ਟਾਟ 'ਚ ਬੈਠੇ ਆ। ਉਦੋਂ ਹੀ ਮਨ ਦੇ ਵਿੱਚ ਨਿਰਣੈ ਕਰ ਲਿਆ ਸੀਗਾ ਵੀ ਅੱਜ ਤੋਂ ਜਦੋਂ ਤੱਕ ਮੰਦਿਰ ਬਣੂਗਾ, ਫੈਸਲਾ ਆਊਗਾ, ਉਦੋਂ ਤੱਕ ਰਾਮ ਰਾਮ ਲਿਖੀ ਜਾਵਾਂਗੇ। ਉਦੋਂ ਤੱਕ ਮੇਰੇ 25 ਰਾਮ, ਮੇਰੇ 25 ਰਾਮ, ਮੇਰੇ ਰਾਮ ਲੱਲਾ ਨੇ ਮੇਰੇ ਪੂਰੇ ਕਰਵਾਤੇ। ਅੱਜ ਉਹ ਸ਼ੁਭ ਘੜੀ, ਅੱਜ ਉਹ ਸ਼ੁਭ ਘੜੀ ਆਈ ਹੈ। 25 ਲੱਖ ਰਾਮ ਰਾਮ ਜਿਹੜੇ ਲਿਖੇ ਆ, ਉਹ ਅਸੀਂ ਅਯੋਧਿਆ ਜੀ ਦੀ ਨਗਰੀ ਵਿੱਚ ਉਹਨੂੰ ਲੈ ਕੇ ਆਏ ਆ। ਭਗਵਾਨ ਰਾਮ ਦੀ ਸਾਡੇ ਤੇ ਅਪਾਰ ਕਿਰਪਾ ਹੈ। ਅੱਜ ਬਹੁਤ ਹੀ ਸ਼ੁਭ ਪਾਵਨ ਦਿਨ ਹੈ। ਦੀਵਾਲੀ ਸਾਲ ਵਿੱਚ ਇੱਕ ਵਾਰੀ ਆਉਂਦੀ ਹੈ, ਕੁੰਭ 12 ਸਾਲਾਂ ਵਿੱਚ ਆਂਦਾ ਹੈ। ਇਹ ਸਾਡੇ ਸਨਾਤਨ ਵਾਸਤੇ ਸਾਰੀ ਉਮਰ ਦਾ ਇੱਕੋ ਹੀ ਦਿਨ ਬਣ ਗਿਆ ਹੈ। ਇਹ ਇਤਿਹਾਸਕ ਦਿਨ ਅੱਜ ਸਾਡੇ ਵਿੱਚ ਆਇਆ ਹੈ। ਅਸੀਂ ਇਸ ਦੇ ਸਾਖੀ ਬਣ ਰਹੇ ਹਾਂ। ਸਾਡਾ ਮਨ ਬਹੁਤ ਹੀ ਪ੍ਰਫੁੱਲਿਤ ਹੈ। ਜੈ ਸ਼੍ਰੀ ਰਾਮ।
ਤੁਸੀਂ ਗੱਲ ਕੀਤੀ ਹੈ ਕਿ ਸੰਨ 90 ਦੀ, 90 ਦੇ ਦੌਰ ਦੀ, ਜਦੋਂ ਭਾਵੁਕ ਹੋ ਗਏ ਸੀ ਤੁਸੀਂ ਇਹ ਗੱਲ ਕਰਦੇ ਕਰਦੇ, ਉਹ ਦੌਰ ਤੁਸੀਂ ਦੇਖਿਆ ਤੇ ਕਿਵੇਂ ਦਾ ਲੱਗਾ ਸੀ ਉਹ ਦੌਰ?
ਸਰ, ਉਹ ਦੌਰ ਤਾਂ ਇੱਕ ਕਾਲਾ ਯੁੱਗ ਸੀਗਾ, ਕਾਲਾ ਯੁੱਗ ਸੀਗਾ। ਭਗਵਾਨ ਦੇ ਵਸਤਰ ਫਟੇ ਹੁੰਦੇ ਸੀਗੇ। ਵਸਤਰ ਬਦਲਣ ਵਾਸਤੇ ਕਿਹਦੇ ਕਿਹਦੇ ਕੋਲ ਪਰਮਿਸ਼ਨ ਲੈਣੀ ਪੈਂਦੀ ਸੀਗੀ। ਸਿਰਫ ਭਗਵਾਨ ਦੇ ਵਸਤਰ ਬਦਲਣ ਵਾਸਤੇ ਹੀ ਮੇਰੇ ਭਗਵਾਨ ਭੁੱਖੇ ਪਿਆਸੇ ਬੈਠੇ ਰਹਿੰਦੇ ਸੀਗੇ। ਉਹ ਕਾਲਾ ਦੌਰ ਭਗਵਾਨ ਨੇ ਦੇਖਿਆ ਤੇ ਉਹ ਜੋ ਸਾਡੇ ਭਗਤਾਂ ਨੇ, ਰਾਮ ਭਗਤਾਂ ਨੇ ਸੰਘਰਸ਼ ਕਰਕੇ ਜੋ ਅੱਜ ਇਹ ਸਵਰਨਮ ਯੁੱਗ ਆਇਆ ਹੈ, ਦੇਸ਼ ਦੇ ਵਿੱਚ ਰਾਮ ਰਾਜ ਆਇਆ ਹੈ, ਇਹ ਸਭ ਭਗਵਾਨ ਰਾਮ ਦੀ ਅਪਾਰ ਕਿਰਪਾ ਹੈ।
ਤੁਸੀਂ ਇਹ ਕਾਪੀਆਂ ਜ਼ਰੂਰ ਦਿਖਾ ਦਿਓ ਜੀ ਸਾਨੂੰ, ਜਿਹੜੇ 25 ਲੱਖ ਵਾਰ ਰਾਮ ਰਾਮ ਲਿਖਿਆ ਜੀ। ਮੈਂ ਦਿਖਾ ਦਿੰਦਾ ਭਗਤਾਂ ਨੂੰ, ਤੁਸੀਂ ਵੇਖ ਸਕਦੇ ਹੋ ਰਾਮ ਨਾਮ ਦੇ ਨਾਲ। ਇੱਥੇ ਕਿਹਾ ਜਾ ਸਕਦਾ ਕਿ ਰਾਮ ਨਾਮ ਦੀ ਲੂਟ ਹੈ, ਲੂਟ ਸਕੇ ਜੀ।
तो ਲੂਟ। ਰਾਮ ਨਾਮ ਕੀ ਲੂਟ ਹੈ, ਲੂਟ ਸਕੇ तो ਲੂਟ। ਇਹ ਜਿਹੜੇ ਮੇਰੇ ਭਾਈ ਸਾਹਿਬ ਆਏ ਹੈ, ਇਹਨਾਂ ਦੀ ਮਾਤਾ ਜੀ 100 ਸਾਲ ਦੀ ਏਜ ਦੀ ਹੈ।
ਜੀ।
ਸੰਤੋਸ਼ੀ ਮਾਤਾ ਦੇ ਉਹ ਮਹੰਤ ਹੈ, ਪ੍ਰਧਾਨ ਹੈ ਮੰਦਿਰ ਦੇ ਜੀ।
ਸੱਤਿਆਭਾਮਾ ਨਾਮ।
ਸੱਤਿਆ ਬਾਬਾ ਨਾਮ ਹੈ। ਉਹ 100 ਸਾਲ ਦੇ ਮਾਤਾ ਜੀ ਨੇ ਵੀ ਰੋਜ਼ ਰਾਮ ਮੰਦਿਰ ਦੀ ਖੁਸ਼ੀ ਵਿੱਚ ਜਦੋਂ ਫੈਸਲਾ ਆਇਆ ਵੀ ਮੈਂ ਰਾਮ ਰਾਮ ਲਿਖਣਾ ਹੈ ਤੇ ਮੇਰਾ ਪੁੱਤਰ ਉਹਨੂੰ ਸਰਯੂ ਨਦੀ 'ਚ ਬਹਾ ਕੇ ਆਵੇ, ਇਹ ਉਹ ਵੀ ਰਾਮ ਨਾਮ ਲੈ ਕੇ ਆਏ ਹੈ।
550 ਸਾਲ ਦਾ ਸਮਾਂ ਬੀਤ ਗਿਆ। ਰਾਮਲੀਲਾ ਜਦੋਂ ਘਰੋਂ ਕਹਿ ਸਕਦੇ ਆ ਘਰ ਨਹੀਂ ਆ ਪਾਏ, ਅੱਜ ਘਰ ਆ ਪਾਏ ਨੇ। ਤੁਸੀਂ ਇੰਨੇ ਵਾਰ ਰਾਮ ਰਾਮ ਲਿਖ ਕੇ ਲੈ ਕੇ ਆਏ ਹੋ, ਕਿਵੇਂ ਦਾ ਲੱਗ ਰਿਹਾ ਤੁਹਾਨੂੰ ਅਯੋਧਿਆ ਨਗਰੀ ਪਹੁੰਚ ਕੇ ਇੱਥੇ?
ਸਾਡਾ ਮਨ ਐਡਾ ਪ੍ਰਫੁੱਲਿਤ ਹੈ, ਸਾਡੇ ਕੋਲ ਸ਼ਬਦ ਹੀ ਨਹੀਂ ਹੈਗੇ ਇਹਦੇ ਕਹਿਣ ਵਾਸਤੇ। ਜੋ ਸਰਕਾਰ ਨੇ ਵਿਵਸਥਾ ਕਰੀ ਹੋਈ ਹੈ ਇੱਥੇ, ਪ੍ਰਸ਼ਾਸਨ ਦੀ ਐਡੀ ਸੋਹਣੀ ਵਿਵਸਥਾ, ਇੰਨੀ ਸੁੰਦਰ ਅਯੋਧਿਆ, ਇਹ ਐਂ ਲੱਗ ਰਿਹਾ ਜਿਵੇਂ ਤ੍ਰੇਤਾ ਯੁੱਗ ਦੀ ਅਯੋਧਿਆ ਹੀ ਇੱਥੇ ਆ ਚੁੱਕੀ ਹੈ।
ਜੀ।
ਤ੍ਰੇਤਾ ਯੁੱਗ ਵਾਲੀ ਅਯੋਧਿਆ ਹੀ ਇੱਥੇ ਵਿਰਾਜਮਾਨ ਹੋ ਚੁੱਕੀ ਹੈ। ਐਡੇ ਇੱਥੋਂ ਦੇ ਲੋਕ ਬਹੁਤ ਵਧੀਆ, ਕੋਆਪਰੇਟਿਵ। ਇਹ ਐਂ ਲੱਗਦਾ ਵਾਕਈ ਹੀ ਮਰਿਆਦਾ 'ਚ ਰਹਿਣ ਵਾਲੇ ਲੋਕ ਹੈ।
ਜੀ।
ਇਹ ਭਗਵਾਨ ਰਾਮ ਦੇ ਅੰਸ਼ ਹੀ ਸਾਰੇ ਇੱਥੇ ਵਿਰਾਜਮਾਨ ਹੈ।
ਜੀ। ਤਾਂ ਹੁਣ ਰਾਮਲੀਲਾ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਕੁਝ ਦੇਰ ਦਾ ਸਮਾਂ ਬਚਿਆ ਹੈ, ਕੁਝ ਘੰਟੇ ਬਚੇ ਨੇ, ਇਸ ਤੇ ਕੀ ਕਹਿਣਾ ਚਾਹੋਗੇ?
ਇਹ ਤਾਂ ਸਰ, ਇਸ ਤੇ ਤਾਂ ਕਹਿਣ ਵਾਸਤੇ ਸ਼ਬਦ ਮੇਰੇ ਖਿਆਲ ਸਾਡੇ ਪ੍ਰਧਾਨ ਮੰਤਰੀ ਜੀ ਵੀ ਕੋਲ ਕੋਲ ਨਹੀਂ ਹੋਣਗੇ। ਜੋ ਅੱਜ ਦਾ ਦਿਨ ਆਇਆ ਹੈ, ਇਹਦੇ ਵਾਸਤੇ ਸ਼ਬਦ ਨਹੀਂ ਕਿਸੇ ਕੋਲ ਹੋ ਸਕਦੇ ਹੈਗੇ ਜੀ। ਇਹ ਸਾਡਾ ਨਾ ਜੀ, ਇਹ ਸਾਡਾ ਦਿਨ ਨਹੀਂ, ਇਹ ਸਾਡੀ ਭਾਵਨਾਵਾਂ ਹੈ। ਇਹ ਸਾਡੇ ਬਜ਼ੁਰਗਾਂ ਦੀਆਂ, ਸਾਡੇ ਵੱਡੇ ਵੱਡੇ ਜਿਹੜੇ ਵਡੇਰੇ ਹੈਗੇ ਆ, ਉਹਨਾਂ ਦੇ ਸੰਘਰਸ਼ ਦਾ ਇਹ ਰੰਗ ਲੈ ਕੇ ਆਇਆ ਹੈ। ਇਹ ਉਹਨਾਂ ਦੀ ਭਾਵਨਾਵਾਂ ਜੁੜੀਆਂ ਹੋਈਆਂ ਇਸ ਦੇ ਨਾਲ ਜੀ।
ਪ੍ਰਾਣ ਪ੍ਰਤਿਸ਼ਠਾ ਵਾਲੇ ਦਿਨ ਅਯੋਧਿਆ 'ਚ ਰਹਿਣਾ ਦੀ ਖੁਸ਼ਨਸੀਬੀ ਜੋ ਤੁਹਾਨੂੰ ਮਿਲੀ ਹੈ, ਕਿਵੇਂ ਮਹਿਸੂਸ ਕਰਦੇ ਹੋ?
ਬਹੁਤ ਸੁਭਾਗਿਆ ਹੈ। ਇਹ 25 ਲੱਖ ਜਿਹੜਾ ਰਾਮ ਰਾਮ ਲਿਖਿਆ ਨਾ ਜੀ, ਇਹ ਸਾਰਾ ਉਹਦਾ ਪ੍ਰਤਾਪ ਹੀ ਹੈ। ਅਸੀਂ ਤਾਂ ਮਿੱਟੀ ਵੀ ਹੈ ਨਹੀਂਗੇ।
ਜੇ ਅਸੀਂ ਸੋਚੀਏ ਵੀ ਅਸੀਂ ਮਿੱਟੀ ਆ, ਮਿੱਟੀ ਵੀ ਹੈ ਨਹੀਂਗੇ। ਇਹ ਸਭ ਭਗਵਾਨ ਰਾਮ ਹੀ ਸਾਨੂੰ ਅੱਜ ਦੇ ਦਿਨ ਇੱਥੇ ਲੈ ਕੇ ਆਏ ਹੈ ਜੀ। ਭਗਵਾਨ ਰਾਮ ਦੇ ਸਵਾਮੀ ਰਾਮ ਭਦਰਾਚਾਰਿਆ ਜੀ, ਸਾਡੇ ਗੁਰੂ ਜੀ, ਉਹਨਾਂ ਦੇ ਆਸ਼ਰਮ ਚ ਆਏ ਆ, ਉੱਥੋਂ ਅਸੀਂ ਇਹ ਲੈ ਕੇ ਆਏ ਆ
ਜੀ। ਇਸ ਤੋਂ ਪਹਿਲਾਂ ਅਯੋਧਿਆ ਆਏ ਹੋ?
ਮੈਂ ਦੱਸਿਆ ਤੁਹਾਨੂੰ, ਪਹਿਲਾਂ ਆਇਆ ਸੀਗਾ ਜੀ, ਉਹਦੇ ਪਰਿਵਾਰ ਨਾਲ ਆਏ ਸੀਗੇ ਜੀ। ਉਸ ਤੋਂ ਬਾਅਦ ਮੈਂ ਅੱਜ ਦੂਜੀ ਵਾਰੀ ਆਇਆ ਜੀ। ਤੇ ਹੁਣ ਇਹੀ ਇੱਛਾ ਹੈ, ਜੇ ਭਗਵਾਨ ਰਾਮ ਦੀ ਇੱਛਾ ਰਹੀ ਤਾਂ ਹਰ ਮਹੀਨੇ ਕੀ, ਹਰ ਹਫਤੇ ਕੀ ਜੈ ਜੈ ਸ਼੍ਰੀ ਰਾਮ ਹੋਈ ਜਾਣੀ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਹ ਭਗਤ ਨੇ ਪੰਜਾਬ ਤੋਂ ਆਏ ਨੇ, ਜੈਤੋ ਮੰਡੀ ਤੋਂ ਆਏ ਭਗਤ 25 ਲੱਖ ਵਾਰ ਰਾਮ ਨਾਮ ਲਿਖ ਕੇ ਲੈ ਕੇ ਆਏ ਨੇ। ਹੁਣ ਇਹਨਾਂ ਨੂੰ ਸਰਯੂ ਨਦੀ ਦੇ ਵਿੱਚ ਉਸ ਨੂੰ ਪ੍ਰਵਾਹਿਤ ਕਰਨਾ ਹੈ, ਉਸ ਨੂੰ ਜਲ ਪ੍ਰਵਾਹ ਕਰ ਦੇਣਾ ਹੈ। ਇਸ 25 ਲੱਖ ਰਾਮ ਨਾਮ ਦੀ ਇਹ ਕਹਿੰਦੇ ਨੇ ਕਿ ਸ਼ਾਇਦ ਉਹਨਾਂ ਦੇ ਰਾਮ ਨਾਮ ਲਿਖੇ ਦਾ ਹੀ ਫਲ ਹੈ ਕਿ ਅੱਜ ਪ੍ਰਾਣ ਪ੍ਰਤਿਸ਼ਠਾ ਵਾਲੇ ਦਿਨ ਉਹ ਅਯੋਧਿਆ ਪਹੁੰਚ ਪਾਏ ਨੇ ਤੇ ਸੁਨਹਿਰੀ ਅਵਸਰ ਦੇ ਗਵਾਹ ਬਣ ਪਾਏ ਨੇ। ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ। ਹੋਰ ਅਪਡੇਟਸ ਲਈ ਵੇਖਦੇ ਰਹੋ Jagbani ਟੀਵੀ। ਕੈਮਰਾਮੈਨ ਮੋਨੂ ਦੇ ਨਾਲ ਮੈਂ ਦਿਲਸ਼ੇਰ ਸਿੰਘ ਚੋਪੜਾ।